ਲਾਇਸੈਂਸ ਜਿਹੜੇ ਰੀਨਿਊ ਹੋਣੇ ਸੀ, ਹਕੂਮਤ ਨੇ ਉਹ ਵੀ ਰੋਕ ਦਿੱਤੇ। ਸਾਡੇ ਜਿਹੜੇ ਅਸਲੇ ਵੋਟਾਂ ਦੇ ਵੇਲੇ ਜਮ੍ਹਾਂ ਹੋਏ ਸੀ, ਹਕੂਮਤ ਨੇ ਉਹ ਦੇਣ ਤੋਂ ਵੀ ਮਨਾ ਕਰ ਦਿੱਤਾ। ਜੇ ਇੱਕ ਨਵਾਂ ਲਾਇਸੈਂਸ ਇਸ਼ੂ ਕੀਤਾ ਹੋਵੇ ਹਕੂਮਤ ਨੇ, ਮੈਂ ਸਿਰ ਵੱਢ ਕੇ ਸੰਸਦ ਦੇ ਚਰਨਾਂ 'ਚ ਰੱਖ। ਪ੍ਰਾਪੋਗੰਡੇ ਸਾਡੇ ਖਿਲਾਫ ਕੀ ਚਲਾਏ ਜਾ ਰਹੇ? ਪ੍ਰਾਪੋਗੰਡਾ ਵੀ ਇਹਨਾਂ ਨੂੰ ਗਵਰਨਮੈਂਟ ਨੇ ਅਠਾਰਾਂ ਅਸਲੇ ਦੇ ਲਾਇਸੈਂਸ ਇਸ਼ੂ ਕੀਤੇ।
ਕੀ ਤੁਸੀਂ ਜਾਣਦੇ ਹੋ ਉਹ ਕਿਹੜੇ ਅਠਾਰਾਂ ਅਸਲੇ ਹਨ ਜਿਨ੍ਹਾਂ ਦੇ ਲਾਇਸੈਂਸ ਇਸ਼ੂ ਕੀਤੇ ਹਨ? ਲੋਕਾਂ ਨੇ ਜੋ ਅਸਲਾ ਵੋਟਾਂ ਵੇਲੇ ਜਮ੍ਹਾਂ ਕਰਾਇਆ ਸੀ, ਪਰ ਹੁਣ ਤੱਕ ਵਾਪਸ ਕਿਉਂ ਨਹੀਂ ਦਿੱਤਾ?
ਜਾਂ ਤੇ ਮੈਂ ਕਹਿੰਦਾ ਕਿ ਜੇ ਗਵਰਨਮੈਂਟ ਨੇ ਚੁੱਪ ਚਪੀਤੇ ਕਰ ਦਿੱਤੇ, ਸਾਨੂੰ ਵੀ ਨਹੀਂ ਪਤਾ ਲੱਗਾ, ਤੇ ਘੱਟੋ ਘੱਟ ਅਸਲੇ ਤੇ ਲੈ ਕੇ ਸਾਨੂੰ ਦੇ ਦੇ, ਅਸੀਂ ਅਸਲੇ ਹੀ ਕੋਲ ਰੱਖ ਲਈਏ। ਤੇ ਜੇ ਸਾਨੂੰ ਵੀ ਨਹੀਂ ਪਤਾ ਤੇ ਇਹਨਾਂ ਨੂੰ ਪਤਾ ਲੱਗ ਗਿਆ, ਦੱਸਣ ਕਿ ਕਿਹਨੇ ਦੱਸਿਆ।
ਆਖਰ ਉਹ ਕਿੱਥੇ ਲੁਕ ਗਏ ਹਨ ਆਗੂ ਜੋ ਕਹਿੰਦੇ ਹਨ ਅਠਾਰਾਂ ਲਾਇਸੈਂਸ ਜਾਰੀ ਕੀਤੇ ਹਨ, ਪਰ ਲੋਕਾਂ ਨੂੰ ਕਿਉਂ ਨਹੀਂ ਪਤਾ? ਜੋ ਸੂਬੇ ਦੀ ਨਵੀਂ ਸਰਕਾਰ ਲੋਕਾਂ ਨਾਲ ਰਾਜਨੀਤੀ ਖੇਡ ਰਹੀ ਹੈ ਤੇ ਲੋਕਾਂ ਨਾਲ ਧੱਕਾ ਵੀ ਹੋਇਆ। ਭਾਈ Amrit pal Singh ji ਨੇ ਸਮਾਗਮ ਦੌਰਾਨ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ।
ਜੇ ਇਹਨਾਂ ਨੇ ਝੂਠ ਬੋਲਿਆ ਤੇ ਫਿਰ ਤੁਸੀਂ ਦੱਸੋ ਕਿ ਇਹ ਨੌਜਵਾਨਾਂ ਦਾ ਘਾਣ ਕਰਾਉਣ ਦੀ ਸਾਜ਼ਿਸ਼ ਨਹੀਂ? ਸਾਡੇ ਤੇ ਉਹ ਠੱਪਾ ਲਾਉਣਾ ਜਿਹੜਾ ਦੀਪ ਸਿੱਧੂ ਤੇ ਲਾਇਆ ਸੀ ਵੀ ਇਹ ਬੀਜੇਪੀ ਆਰਐਸਐਸ ਦਾ ਬੰਦਾ ਹੈ, ਤੇ ਹੁਣ ਕਹਿ ਦੇਣਾ ਵੀ ਇਹਨਾਂ ਨੂੰ ਲਾਇਸੈਂਸ ਇਸ਼ੂ ਹੋਏ।
ਦੋਸਤੋ, ਤੁਸੀਂ ਨੇ ਦੀਪ ਸਿੱਧੂ ਬਾਰੇ ਤਾਂ ਸੁਣਿਆ ਹੋਵੇਗਾ, ਜੋ ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਅਲਵਿਦਾ ਕਹਿ ਗਏ ਸਨ ਇਸ ਦੁਨੀਆ ਤੋਂ। ਪਰ ਸਾਡੇ ਸਮਾਜ ਦੇ ਲੋਕਾਂ ਨੇ ਦੀਪ ਸਿੱਧੂ ਨੂੰ ਗੱਦਾਰ ਦਾ ਦਰਜਾ ਦੇ ਦਿੱਤਾ, ਜਿੱਥੇ ਕਿ ਉਹ ਸਿੱਖ ਧਰਮ ਦੀ ਗੱਲ ਕਰਦਾ ਸੀ, ਖਾਲਸਾ ਰਾਜ। ਇਹ ਮਾੜੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਹਨ, ਜਿੱਥੇ ਕਿ ਲੋਕਾਂ ਦੇ ਲਾਇਸੈਂਸੀ ਅਸਲੇ ਵਾਪਸ ਨਹੀਂ ਕੀਤੇ। ਵਰਲਡ ਨਿਊਜ਼ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ।